ਜੀ, ਮੈਂ ਹਰਪ੍ਰੀਤ ਕੌਰ ਨਾਭਾ, ਜ਼ਿਲ੍ਹਾ Patiala ਦੀ ਰਹਿਣ ਵਾਲੀ ਹਾਂ ਅਤੇ ਅਸੀਂ ਇਹ ਟ੍ਰੇਨਿੰਗ ਲਈ ਆ KVK centre ਰੌਣੀ ਤੋਂ। ਪਹਿਲਾਂ ਘਰ ਦੇ ਹਾਲਾਤ ਕੁਝ ਬਹੁਤ ਖਰਾਬ ਚੱਲ ਰਹੇ ਸੀਗੇ ਅਤੇ ਉਸ ਜਦੋਂ ਦੀ ਅਸੀਂ ਇਹ ਟ੍ਰੇਨਿੰਗ ਲਈ ਆ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਉੱਥੋਂ। ਅਤੇ ਅਸੀਂ ਬਹੁਤ ਸਾਰੇ ਪ੍ਰੋਡਕਟ ਜਿਵੇਂ ਕਿ ਫਰੂਟ ਲਿਆ ਕੇ ਬਣਾ ਦਿੰਦੇ ਹਾਂ, ਜਿਵੇਂ ਕਿ ਇਹ ਟਮਾਟੋ ਸੌਸ ਤਿਆਰ ਕੀਤੀ ਹੈ, ਜਾਮਨ ਦਾ ਜੂਸ ਤਿਆਰ ਕੀਤਾ ਹੈ। ਸੀਜ਼ਨ ਦੇ ਹਿਸਾਬ ਨਾਲ ਫਰੂਟ ਬਣਾ ਜੂਸ ਬਣਾ ਰਹੇ ਹਾਂ, ਜਿਵੇਂ ਲੈਮਨ ਜੂਸ ਹੈ ਅਤੇ ਐਲੋਵੀਰਾ ਜੂਸ ਤਿਆਰ ਕੀਤਾ ਹੈ, ਐਪਲ ਦੀ ਚਟਨੀ ਤਿਆਰ ਕੀਤੀ ਆ, ਪਲਮ ਦਾ ਜੈਮ ਤਿਆਰ ਕੀਤਾ ਹੈ ਔਰ ਐਪਲ ਦੀ ਪਿੰਨੀ ਵੀ ਤਿਆਰ ਕੀਤੀ ਆ। ਇਸ ਤੋਂ ਇਲਾਵਾ ਨਮਕੀਨ, ਮੱਠੀ, ਸਭ ਕੁਝ KVK centre ਰੌਣੀ Patiala ਤੋਂ ਟ੍ਰੇਨਿੰਗ ਲਈ ਹੈ ਅਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਰੁਜ਼ਗਾਰ ਮਿਲਿਆ ਅਤੇ ਇਸ ਦੇ ਨਾਲ ਨਾਲ ਅਸੀਂ ਹੋਰ ਵੀ ਕੰਮ ਅੱਗੇ ਲੈ ਕੇ ਜਾਵਾਂਗੇ। ਸਾਡੇ ਨਾਲ ਬਹੁਤ ਵੀ ਹੋਰ ਵੀ ਬੀਬੀਆਂ ਜੁੜੀਆਂ ਨੇ, ਜੋ ਕਿ ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਹੈ, ਜਿਸ ਬਹੁਤ ਵਧੀਆ ਹੈਲਪ ਕਰਵਾਉਂਦੀਆਂ ਨੇ ਸਾਡੇ ਨਾਲ ਉਹ। ਜਿਵੇਂ ਐਲੋਵੀਰਾ ਦੀ ਕਟਿੰਗ ਲਈ ਉਹਨਾਂ ਨੂੰ ਬੁਲਾ ਲਿਆ ਜਾਂਦਾ ਏ ਅਤੇ ਜੂਸ ਤਿਆਰ ਕਰਦੇ ਹਾਂ। ਬਾਕੀ ਮੈਂ ਇਹੀ ਬੀਬੀਆਂ ਭੈਣਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਵੱਧ ਤੋਂ ਵੱਧ ਚਲੋ ਮਿਹਨਤ ਕਰਨ, ਜੇ ਕੁਝ ਨਹੀਂ ਵੀ ਸਮਝ ਆ ਰਿਹਾ ਤਾਂ ਇਹ ਕ੍ਰਿਸ਼ੀ ਵਿਗਿਆਨ ਰੌਣੀ ਪਟਿਆਲੇ ਕੇਂਦਰ ਇੱਥੇ ਆ ਜਾਣ ਅਤੇ ਇੱਥੋਂ ਬਹੁਤ ਵਧੀਆ ਪ੍ਰੋਫੈਸਰ ਨੇ ਜੋ ਕਿ ਵਧੀਆ ਟ੍ਰੇਨਿੰਗ ਦਿੰਦੇ ਨੇ ਅਤੇ ਬੰਦੇ ਨੂੰ ਬੇਰੁਜ਼ਗਾਰ ਤੋਂ ਰੁਜ਼ਗਾਰ ਵਧੀਆ, ਇੱਕ ਹਿਸਾਬ ਦੇ ਨਾਲ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਏ। ਬਾਕੀ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਂ ਅੱਜ 30 ਤੋਂ 40 ਹਜ਼ਾਰ ਮੰਥਲੀ ਕਮਾ ਰਹੀ ਹਾਂ। ਅਤੇ ਚਲੋ ਮੈਂ ਇਹੀ ਕਹਾਂਗੀ ਅਤੇ ਹੋਰ ਵੀ ਬੀਬੀਆਂ ਭੈਣਾਂ ਜੁੜਨ ਇਸ ਸੰਸਥਾ ਨਾਲ ਅਤੇ ਤਾਂ ਕਿ ਚਲੋ ਘਰ ਦੀਆਂ ਜ਼ਰੂਰੀ ਜੋ ਹੋਰ ਲੋੜਵੰਦਾਂ ਸਾਰੇ ਪੂਰੀਆਂ ਹੋ ਸਕਣ, ਕਿਉਂਕਿ।